ایہہ گڈی جنا کو سٹی دا اونا ای وچ بیٹھا جاندا فیر۔ آ جا اوئے، آ جا۔ ٹھیک آ، ٹھیک آ۔ ہیں، نہیں یار، ٹھیک آ وا، ٹھیک آ، اینی گھٹ نہیں آ۔ اوئے ایتھے لاہ دینی سامنے ای۔ کل دے ڈھیر لائے کڈھ کڈھ۔ چل، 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 چل۔ آہو، ہے ای گجر آ گئے۔ چل چک دے لفٹ۔ آہو، ایدھروں ریڑھی چک دینے آں، ہتھ پا کے سارے جنے۔ چل۔ اوئے ایتھوں گھمنی نہیں آ، دوجے رو کیتی تے ایتھوں تھوڑی گھمنی آ۔ اوہ لاہ لو ریڑھی جی، ہتھ نال کر لاں گے۔ ہاں، اوہ نہیں، ہتھ نال کر لاں گے ریڑھی۔
ویڈیو بناؤندا میں، اتے لے دے بھیجا گجر۔
اوہدے مگر لگا توں، اے نہیں کوئی گھما کے نا ایدھر دی۔
چپل کسے دی نہیں سٹدی میں۔
نہیں، نہیں۔
ایہہ نہ لبھدا پھرے اوہ۔
چپل ودھدی وی اے کسے دی۔
ہاں۔
اوہی دسنا، رجے پئے سٹدی ہو گئے، چپل لبھدے۔
لے، ایہہ کدھر لئی جاندا ہن؟
خالی جگہ تے لیا۔
اوہو، ارے لیاؤنی آ جگہ جی واہوا ای خالی۔
نال لا دے ایتھے۔
نال لا دے، اتے سٹ داں گے، دب داں گے اتوں۔
نال لا دے۔
اتوں دب لاں گے بعد چ، جیہڑی ہوا اوہ آنا اڈے نا بعد چ۔ نہیں تے جنی اکٹھی کیتی ساری پیلی چ آ جانی فیر۔ چل سٹو، ہاں۔
چاہ دا سنیہا دے دے ماڑا گھرے۔
دے دینے آں۔
میری گل سنو۔
ہاں۔
اسیں آ گئے، آپاں جانا فیر ہن؟ تے نہیں اجے جانا؟
نہیں اجے۔
گوپی آ بھج کے۔
کی کرنا، جاں تے فیر پیلے شافٹ کلی لین واسطے جانا پینا۔
اوہ چاہ بنائیے فیر، نہ جائیے کتے، کم کرا لئیے نا۔
کم کرائیے آپاں اک تے۔
میں چاہ دا
اے لے۔ چلو بئی۔
ਇਹ ਕੁੜੀਆ ਵੀ ਸੁੱਕ ਗਈ ਤੇ ਬਾਅਦ ਚ ਇਹਨੂੰ ਜਦੋਂ ਕਣਕਾਂ ਪੱਕ ਗਈਆਂ ਨਾ, ਨਾਲ ਹੀ ਇਹਨੂੰ ਅੱਗ ਲਾ ਦਾਂਗੇ। ਬਹੁਤੀ ਗੱਲ ਹੱਲਾਂ ਨਾ, ਲਾਗੇ ਕਰ ਲੈਨੇ ਹੋਰ ਉਹਨੂੰ। ਅੱਛਾ, ਅੱਛਾ। ਆਵੇ ਮੇਰੇ ਕੋਲ ਆ। ਆ ਛਾਪੇ ਕਿੰਨੇ ਸਾਈਡ ਤੇ ਕਰਤੇ, ਮੈਂ ਲਸਣ ਚ ਰੱਖੇ। ਚੱਲ ਜਿੰਨਾ ਵੀ ਹੋਵੇ। ਉਹ ਵਿੱਚ ਕੋ ਵੜੇ ਵੜੇ ਨਾ ਜਾਨਵਰ ਕੇ। ਓਏ। ਉਹ ਗੁਰੂਆ ਟੁੱਟ ਜਾਣੇ ਆ, ਜੜ੍ਹਾਂ ਮਾੜੀਆਂ ਪੈ ਜਾਂਦੀਆਂ ਵਾ। ਆਪ ਤੇ ਕੋਈ ਲਾਇਆ ਨਹੀਂ ਤੇ ਦੂਜਿਆਂ ਦਾ ਆਂਹਦਾ ਪੁੱਟ ਦਈਏ। ਆਹੋ।
ਹਾਈਬ੍ਰਿਡ ਆ ਨਾ। ਦੇਸੀ ਨਹੀਂ। ਉਹਦੀਆਂ ਭੂਕਾਂ ਬੜੀਆਂ ਲੰਮੀਆਂ ਦੇਸੀ ਦੀਆਂ।
ਇਹ ਮੂੜੀ ਘਰੋਂ ਲਿਆਂਦਾ ਵਾ।
ਹਾਈਬ੍ਰਿਡ ਆ ਤੇ।
ਆਹੋ, ਮੂੜੀ ਹੋਣਾਂ ਤੋਂ ਲਿਆਂਦਾ ਸੀ।
ਮੇਰੇ ਲੱਗਾ ਦੇਸੀ, ਪਤਲੀਆਂ ਭੂਕਾਂ ਕੁੜੀ ਆ।
ਅੱਛਾ। ਨਹੀਂ, ਲਸਣ ਉਦਾਂ ਠੀਕ ਹੀ ਸੋਹਣਾ। ਆਹ ਗੱਡੀ ਲੱਦੀ ਗਈ ਪੂਰੀ ਠੋਕ ਕੇ। ਹਾਂ। ਉਹ ਚੱਲਿਆ ਵੀ ਕਿੱਲਾ ਖਾਲੀ। ਮੈਂ ਨਾ ਲਾਹ ਆਈਏ। ਕਬ ਇਹ ਤੇ ਚੱਲ ਵੇਖ ਲੋ। ਚਲੋ ਫਿਰ, ਚੱਲ ਬਹਿ ਫਿਰ। ਖੜ ਗਾਂਹ ਹੈ ਟਰੈਕਟਰ। ਕੁੜੀ ਆ ਉੱਤੇ ਹੁਣ ਜਗ੍ਹਾ ਘੱਟ ਹੋ ਗਈ।
ਬਿਲਕੁਲ ਸਹੀ ਜੇ। ਅਗਲਿਆਂ ਨੂੰ ਸਹੀ ਆ।
ਚਲੋ, ਚਲੋ। 2 ਮਿੰਟ ਰੁਕ ਜਾ, ਢੇਰੀ ਰੱਖ ਦੇ, ਹੁਣ ਨਾ ਲਿਆਈਂ। ਲੱਭੂ ਰੁਕ ਜਾ, ਅਜੇ ਇੱਥੇ ਆ ਲੈਣ ਦੇ ਟਰੈਕਟਰ ਹੁਣ। ਇੱਥੇ ਆ ਲੈਣ ਦੇ ਟਰੈਕਟਰ, ਪਤਾ ਦੱਬ ਨਹੀਂ ਆਉਂਦੀ ਖਲੋ ਕੇ ਸਾਲੀ। ਚੱਲ ਬਈ। ਆਓ ਬਈ, ਨਿਬੜ ਚੱਲਿਆ ਕੰਮ, ਰਹਿ ਗਿਆ ਥੋੜ੍ਹਾ ਹੀ ਮਟੀਰੀਅਲ। ਬੜਾ ਖਪਾ ਇਹ ਵੀ ਕੁੜੀ ਆ ਵਾ। ਪੈਲੀ ਖਾਲੀ ਕਰਨੀ ਬੜੀ ਔਖੀ ਆ। ਬਾਅਦ ਚ ਸਬਜ਼ੀ ਲਾਉਣੀ ਇਹ ਚ, ਖੀਰੇ, ਤੋਰੀਆਂ, ਲੱਲੜ ਪੱਲੜ ਠੋਕ ਦੇਣਾ ਸਾਰਾ ਕੁਛ ਹੀ। ਟਰੈਕਟਰ ਨਵਾਂ ਕਢਾਇਆ। ਬਸ ਲਾਗੇ ਹੀ ਲੈ ਜਾ, ਉੱਥੇ ਰੋਕ ਦੀਂ। ਚਲੋ ਬਈ, ਚਲੋ ਬਈ, ਚਲੋ। ਹੈਂ? ਲੱਭੂ, ਬੁੱਲ੍ਹਾਂ ਨੂੰ ਕੀ ਹੋਇਆ ਓਏ? ਲੱਭੂ, ਬੁੱਲ੍ਹਾਂ ਨੂੰ ਕੀ ਹੋਇਆ? ਦੱਸ ਤੇ ਸਹੀ। ਆਹੋ, ਵਿਹਲਾ ਥਾਂ ਹੈਗਾ, ਉਹ ਚ ਲਾਹ ਦਿੰਨੇ ਆ।
ਆਹ ਉਹ ਕਿਹੜਾ ਆ ਗਿਆ ਬਲੈਰੋ ਤੇ? ਚਲੋ, ਚਲੋ, ਚਲੋ।
ਉਹਦੇ ਵਾਸਤੇ ਕਿਹੜਾ ਐਪ ਕਰਾਂ?
ਕੋਈ ਨਹੀਂ, ਦੱਸ ਦਿੰਨਾ।
ਹੈਂ?
ਦੱਸ ਦਿੰਨਾ। ਉਹ ਬਲੈਰੋ ਵਾਲਾ ਕਿਹੜਾ ਵਾ?
ਮੋੜਨ ਡਿਆ ਫੁੱਦੇ। ਵਲੌਗ ਨਹੀਂ ਬਣਾ ਕੇ ਪਾਉਣ ਡਿਆ?
ਆਹੋ। ਇਹ ਕਿਹੜੀ ਮੋੜਨੀ ਆ ਕੁੜੀ ਵੀ? ਇਹ ਟਰਾਲਾ ਦੱਸ। ਚਲੋ ਬਈ। ਉਹ ਉਧਰੋਂ ਧੱਕੀ ਆਉਂਦਾ ਗੱਡੀ ਇੱਕ। ਆਹੋ ਵੀ ਤੂੰ ਕਹਿੰਦੇ ਤਾਂ ਰੋਕ ਲੈ 2 ਮਿੰਟ। ਉਧਰ ਉਹ ਉਧਰੋਂ ਲਈ ਆਇਆ। ਆਹੋ। ਕੁੜੀਆ ਵੇ, ਪਤਾ ਨਹੀਂ ਪਾਕਿਸਤਾਨ ਦੀ ਟ੍ਰੇਨ ਚੋਂ ਕਿੱਦਾਂ ਰਹਿ ਗਏ ਇੱਥੇ।
ਇਹਨਾਂ ਨੂੰ ਕਹ ਪੁਲੀ ਬੜੀ ਸਹੀ ਆ ਇਹ।
ਆਹੋ। ਇਹ ਡਾਉਂਦੀ ਵੀ ਸੱਜੀਆਂ ਈ ਆ ਪੁਲੀਆਂ ਤੇ। ਸਾਰੇ ਨਹੀਂ ਜਾਣੇ, ਇਹ ਜ਼ਿਆਦੇ ਆ। ਥੋੜ੍ਹੇ ਥੋੜ੍ਹੇ ਲਾ ਲਓ। ਨਹੀਂ ਨਹੀਂ, ਲੱਗਾ ਠੀਕ ਆ। ਚਲੋ ਬਈ।
ਪਾਣੀ ਪੂਣੀ ਨੂੰ ਕਿਹਾ ਜਾ ਲਿਆ ਕੇ ਪਿਆ ਜੇ ਪੀਣਾ ਤੇ।
ਗੱਡੀ ਤੇ ਕੁੜਾ ਲਿਫਟ ਵਾਲੀ ਟਰਾਲੀ ਨਾਲ ਪਹਿਲਾਂ ਖਾਲੀ ਕਰ ਦਿੰਦੇ ਆ। ਮਗਰ ਹੱਥ ਰੱਖ।
ਮਾਮੇ ਦੇ ਮਗਰ ਹੱਥ ਰੱਖ।
ਆਹੋ। ਉਹ ਜੀ ਨਿਬੜ ਗਿਆ ਕੰਮ ਆਹ ਵੀ ਕਿੱਲੇ ਦਾ। ਹੋ ਗਿਆ ਵੇਲਾ, ਕੀ ਹੋ ਗਿਆ? ਓ ਯਾਰ, ਗਵਾਂਢੀ ਕਿੱਥੇ ਚਲੇ ਗਏ ਕੁੜੇ? ਆ ਗਵਾਂਢੀ ਲਾ ਕੇ ਬਹਿ ਗਏ ਮੈਨੂੰ ਤੇ। ਆਪ ਤੇ ਲੱਦਰ ਪਾ ਛੱਡਦੇ, ਨਾਲ ਸਾਨੂੰ ਪਾ ਛੱਡਦੇ ਆ। ਲਓ ਜੀ, ਅਗਲੀ ਖੱਤੀ 'ਚ ਆ ਗਏ ਹੁਣ ਆਪਾਂ। ਉਹ ਚੱਲਿਆ ਵੀ ਕਰਤਾ ਇਕੱਠਾ ਸਾਰਾ ਈ।
ਆਹੋ, ਕਵਲ ਹੱਥਾਂ ਨਾਲ ਸੁੱਟ ਲਈਏ ਕਿ ਲਿਆਉਣੀ ਰੇੜ੍ਹੀ? ਵੇ ਰੇੜ੍ਹੀ ਲੈ ਆਉਂਦੇ ਚੱਲ। ਰੇੜ੍ਹੀ ਤੇ ਭਾਵੇਂ ਹੱਥ ਨਾਲ ਈ ਰੇੜ੍ਹ ਕੇ اوتھے لئی جاواں گے۔ اوہو میں گل کردا۔ نہیں نہیں، اک واراں ਸਾਰਾ ਪੁੱਟ ਲਈਏ، کھڑاں گے تے فیر ای۔ ہنا، لائناں تے اڈدیاں جاندیاں، اڈدیاں ای جاندیاں لائناں۔ اوئے کداں لہر لگی مگر۔ اودھر اوہ وی شیر لئی آؤندا نیر۔ آہ چک دئیے سارا جنا کو رہ گیا بس۔ باقی تے چل ہو ای گیا وا ہن آہ پرلا کھتا بھڑکا دئیے۔ نہیں، سرے توں ای آ جائیے، میں تاں نا فیر سرے توں ای ترے آؤندے اگے وانگوں۔ بھیجا وی اودھر کوئی نہیں، پا دے لگا دوہر۔ آہو، بہتی سکی آہندے نہیں۔ آہو، نہیں نہیں، ایداں نہیں۔ مینہ دا رک جاندا پھردا، مینہ پے گیا فیر سوتر آ جانا۔ لے، آہ لسی، ایہہ ساڈا کوئی گوانڈھی آ۔ آہ لسی لبھ گیا ڈولو ڈگی۔ آ ایدھروں آ جاؤ کنول، ایدھروں سرے توں۔
اوئے اوہ گلا زیادہ وا جے۔
اوئے اوہ گلا بڑا وا۔ اونا ای سہی۔ آہ چک دئیے سارا جنا کو رہ گیا بس۔ باقی تے چل ہو ای گیا وا ہن آہ پرلا کھتا بھڑکا دئیے۔ نہیں، سرے توں ای آ جائیے، میں تاں نا فیر سرے توں ای ترے آؤندے اگے وانگوں۔ بھیجا وی اودھر کوئی نہیں، پا دے لگا دوہر۔ آہو، بہتی سکی آہندے نہیں۔ آہو، نہیں نہیں، ایداں نہیں۔ مینہ دا رک جاندا پھردا، مینہ پے گیا فیر سوتر آ جانا۔ لے، آہ لسی، ایہہ ساڈا کوئی گوانڈھی آ۔ آہ لسی لبھ گیا ڈولو ڈگی۔ آ ایدھروں آ جاؤ کنول، ایدھروں سرے توں۔
اوئے اوہ گلا زیادہ وا جے۔
اوئے اوہ گلا بڑا وا۔ اونا ای سہی۔
ویر، میں ویڈیو نہیں وکھاؤنی۔
نہیں، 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 فوٹو تاں کھچنی پؤگی تے۔
سالا فوٹو کھچنی سالیا اوہ گاڑی۔
چلو، چلو یار۔
نہیں چاہیدی۔
ہاں۔
ٹینشن لیندے پھریے، نیٹ ختم ہو گیا۔ ادھ چ رک جے۔
ہاں۔
پت ہن تینوں بولدی اک وار کے نہیں۔
کنول، رکھ دئیے منجا اندر فیر۔